ਚੱਲ ਕੋਈ ਗੱਲ ਨਹੀਂ।
ਚੱਲ ਜਾ ਉੱਠ, ਗੱਲਾਂ ਬਾਅਦ ਚ ਕਰ ਲਈ, ਜਾ ਕੇ ਚਾਹ ਬਣਾ ਲਾ ਘੁੱਟ।
ਕੋਈ ਗੱਲ ਨਹੀਂ, ਚਾਹ ਵੀ ਪੀ ਲਾਂਗੇ, ਬਹਿ ਜਾ, ਕੋਈ ਗੱਲ ਨਹੀਂ, ਗੱਲਾਂ ਬਾਤਾਂ ਕਰ।
ਨਹੀਂ, ਬਣਾ ਲਿਆਉਂਦੀ ਆ। ਬੱਸਾਂ 'ਚ ਆਏ ਤੁਸੀਂ, ਥੱਕ ਗਏ ਹੋਣੇ ਆ।
ਸੰਦੀਪ, ਹੋ ਗਏ ਤਿਆਰ?
ਹਾਂਜੀ, ਮੈਂ ਤੇ ਤਿਆਰ ਹੀ ਆ। ਤੁਸੀਂ ਕਿੱਥੇ ਚਲ ਗਏ ਸੀ?
ਇੱਥੇ ਬਾਹਰ ਖਲੋਤਾ ਮੁੰਡੇ ਲੱਗੇ ਮੈਂ।
ਅੱਛਾ, ਤੇ ਫੋਨ ਕੀਤਾ ਤੁਸੀਂ ਉਹਨਾਂ ਨੂੰ?
ਕੀਤਾ ਸੀ, ਲਵਲੀ ਭਾਈ ਨਾਲ ਗੱਲ ਹੋਈ ਮੇਰੀ।
ਅੱਛਾ।
ਉਹ ਕਹਿੰਦੇ ਆਪਾਂ ਜਾਣਾ 12-1 ਵਜੇ ਤੱਕ ਕਿਤੇ, ਤੇ ਪਹਿਲਾਂ ਪਹਿਲਾਂ ਆ ਜਿਓ।
ਠੀਕ ਆ। ਉਹਨਾਂ ਨੇ ਜਾਣ ਕੇ ਤਾਂ ਨਹੀਂ ਕਹਿਤਾ ਉਹਨਾਂ ਨੇ ਕਿਤੇ?
ਪਤਾ ਨਹੀਂ ਕਿੱਥੇ ਜਾਣਾ, ਦੱਸਿਆ ਨਹੀਂ ਉਹਨਾਂ ਨੇ ਪਰ। ਇਹ ਨਹੀਂ ਪਤਾ ਮੈਨੂੰ, ਇਹ ਤੇ ਜਾ ਕੇ ਪਤਾ ਲੱਗੂਗਾ ਹੁਣ ਵੀ ਜਾਂਦੇ ਕਿਤੇ ਕਿ ਨਹੀਂ।
ਹਾਂ, ਤੇ ਤੁਸੀਂ ਉਹਨਾਂ ਵੱਧ ਘੱਟ ਨਾ ਕੁਝ ਕਿਹਾ ਉੱਥੇ, ਠੀਕ ਆ ਨਾ? ਜੇ ਕੋਈ ਗੱਲ ਕਰਨਗੇ ਮਸ਼ੀਨ ਬਾਰੇ ਫੇਰ ਗੱਲ ਕਰਨੀ ਹੈ, ਨਹੀਂ ਤੇ ਉਦਾਂ ਨਹੀਂ ਕਰਨੀ ਕੋਈ ਗੱਲ ਆਪਾਂ, ਠੀਕ ਆ?
ਨਹੀਂ ਨਹੀਂ, ਕਿਉਂ ਗੱਲ ਕਰਨੀ ਹੈ? ਮੈਨੂੰ ਤਾਂ ਲੱਗਦਾ ਵਿਚੋਲੇ ਨੇ ਸਮਝਾਤਾ ਵਾ, ਉਹ ਤੋਂ ਬਾਅਦ ਨਹੀਂ ਗੱਲ ਕਰਨੀ ਉਹਨਾਂ ਨੇ, ਜਿੱਥੇ ਤੱਕ ਮੈਨੂੰ ਲੱਗਦਾ ਵਾ।
ਹਾਂਜੀ। ਇਹ ਤੇ ਚਲੋ ਹੁਣ ਜਾ ਕੇ ਰੁਪਿੰਦਰ ਕੋਲੋਂ ਹੀ ਪਤਾ ਲੱਗਣਾ ਵਾ ਕੀ ਕਹਿੰਦੀ ਆ।
ਰੁਪਿੰਦਰ ਦੇ ਮੂੰਹ ਤੋਂ ਪਤਾ ਲੱਗ ਜਾਣਾ, ਉਹਨਾਂ ਦੇ ਮੂੰਹ ਤੋਂ ਪਤਾ ਲੱਗ ਜਾਣਾ ਕੀ ਚਾਹੁੰਦੇ ਆ, ਹਨਾ?
ਆਹੋ, ਰੁਪਿੰਦਰ ਨੇ ਅੱਜ ਓਦਾਂ ਸਵੇਰ ਦਾ ਫੋਨ ਤੇ ਨਹੀਂ ਕੀਤਾ। ਉੱਥੇ ਜਾ ਕੇ ਪਤਾ।
ਅੱਛਾ, ਤੂੰ ਰੁਪਿੰਦਰ ਨੂੰ ਫੋਨ ਕਰ ਲੈਣਾ ਹੈ ਨਾ ਕਿ ਆਪਾਂ ਆਉਣ ਲੱਗੇ ਆ।
ਤੁਸੀਂ ਕਰ ਤੇ ਦਿੱਤੇ ਸੀ, ਚਲੋ।
ਉਹ ਮੈਂ ਕੀਤਾ ਹੀ, ਲਵਲੀ ਭਾਈ ਨੇ ਚੁੱਕਿਆ ਸੀ। ਰੁਪਿੰਦਰ ਨਾਲ ਗੱਲ ਨਹੀਂ, ਰੁਪਿੰਦਰ ਨਾਲ ਨਹੀਂ ਗੱਲ ਹੋਈ।
ਚਲੋ ਕੋਈ ਨਹੀਂ, ਰਾਹ 'ਚ ਜਾਂਦੇ ਜਾਂਦੇ ਕਰ ਦਿੰਦੇ ਆ। ਅੱਛਾ।
ਰੁਪਿੰਦਰ ਨਾਲ ਗੱਲ ਹੋ ਜਾਂਦੀ ਨਾ ਤੇ ਪਤਾ ਲੱਗ ਜਾਂਦਾ ਵਾ ਕਿ ਕੀ ਹਾਲ ਆ ਉਹਦਾ, ਕਿੱਦਾਂ।
ਚਲੋ ਕੋਈ ਨਹੀਂ, ਰੁਪਿੰਦਰ ਨਾਲ ਕਰ ਲੈਂਦੇ ਕਰੀ ਗੱਲ।
ਚੱਲ ਠੀਕ ਹੈ, ਫਿਰ ਰਸਤੇ 'ਚ ਵੇਖ ਲਾਂਗੇ, ਜੇ ਚੁੱਕੂਗੀ ਠੀਕ ਆ, ਨਹੀਂ ਉੱਥੇ ਜਾ ਕੇ ਮਿਲ ਹੀ ਲੈਣਾ ਵਾ।
ਹਾਂਜੀ। ਤੇ ਅਗਮ ਉੱਥੇ ਬਾਹਰ ਹੀ ਖੇਡਣ।
ਅਗਮ ਕਿੱਥੇ ਆ? ਤਾਈ ਘਰੀ ਆ?
ਹਾਂਜੀ, ਖੇਡਣ ਡਿਆ ਵਾ।
ਚੱਲ ਫਿਰ ਉਹਨਾਂ ਲਿਆ, ਚਲੀਏ ਫਿਰ।
ਹਾਂਜੀ, ਚਲੋ ਠੀਕ ਹੈ, ਮੈਂ ਲੈ ਕੇ ਆਉਂਦੀ।
ਚੱਲ ਆ ਜਾ। ਲਿਆਈ ਨੀ ਅਗਮ ਨੂੰ?
ਉਹ ਤਾਈ ਮੈਨੂੰ ਕਹਿਣ ਡੇ ਸੀ ਕਿ ਜੇ ਤੇ ਤੁਸੀਂ ਛੇਤੀ ਆ ਜਾਣਾ ਵਾ ਫਿਰ ਮੈਂ ਰੱਖ ਲੈਣੀ ਆ, ਐਵੇਂ ਤੁਸੀਂ ਉਹਨੂੰ ਧੱਕੇ ਦਿੰਦੇ ਰਹੋਗੇ ਉੱਥੇ ਬੱਸ 'ਚ।
ਦੁੱਧ ਦੇ ਆਈ ਆ?
ਆਹੋ, ਦੁੱਧ ਮੈਂ ਫੜਾ ਆਈ ਏਦਾਂ।
ਟਾਈਮ ਲੱਗ ਜੇ ਫਿਰ। ਇਹ
ਕੋਈ ਗੱਲ ਨਹੀਂ, ਉਹਨਾਂ ਸਾਂਭ ਲੈਣਾ ਵਾ, ਸੌ ਜਾਣਾ ਉਹਨੇ।
ਵੀ ਤਾਈ ਕੋਲ ਰਹਿ ਪੈਂਦਾ ਵੈਸੇ ਹਨਾ।
ਹਾਂਜੀ ਹਾਂਜੀ, ਉਹਨੇ ਸੌ ਜਾਣਾ ਟਾਈਮ ਦੇ ਨਾਲ ਹੀ, ਕੋਈ ਗੱਲ ਨੀ।
ਚੱਲ ਰਹਿਣ ਦੇ, ਕੋਈ ਗੱਲ ਨਹੀਂ, ਉਹਨੇ ਸੌਂ ਹੀ ਜਾਣਾ ਵਾ।
ਹਾਂਜੀ, ਚਲੋ ਤੁਸੀਂ, ਮੈਂ ਦਰਵਾਜ਼ਾ ਬੰਦ ਕਰ ਲਾਂ।
ਚੱਲ ਕਰ ਲੋ, ਆ ਜਾਓ ਫਿਰ।
ਹਾਂਜੀ। ਚਲੋ।
ਸਿਆਪਾ ਕਰਾਂ ਇਹਦਾ, ਇਹਨੇ ਕਿੱਥੋਂ ਇੰਨੀ ਜਲਦੀ।
ਮੈਨੂੰ ਲੱਗਦਾ ਵੀਰ ਹੋਣੀ ਆਏ ਹੋਣੇ ਆ।
ਹਾਏ, ਗੇਟ ਕੌਣ ਖੜਕਾਉਣ ਡਿਆ?
ਖੋਲਾਂ ਭਲਾ ਜਾ ਕੇ ਗੇਟ?
ਨੀ ਕਿੱਥੇ ਚੱਲੀ ਆ?
ਮੰਮੀ, ਗੇਟ ਖੋਲਣ ਚੱਲੀ ਸੀ, ਮੈਨੂੰ ਜਾਪਦਾ ਪ੍ਰਾਹੁਣੇ ਆ ਗਏ ਆ।
ਮੈਨੂੰ ਵੀ ਸੁਣ ਡਿਆ ਵਾ ਗੇਟ ਖੜਕਦਾ, ਮੈਂ ਨਾ ਜਾਊਂਗੀ ਖੋਲਣ।
ਚੱਲ ਕੋਈ ਨੀ, ਤੁਸੀਂ ਹਾਂ ਕੰਮ ਕਰ ਲਓ, ਮੈਂ ਖੋਲ ਆਉਂਦੀ ਆ ਜਾ ਕੇ।
ਤੂੰ ਚੱਲ ਜਾ ਕੇ ਆਪਣਾ ਕੰਮ ਕਰ, ਮੈਂ ਖੋਲ ਲੈਨੀ ਆ। ਕਿੱਦਾਂ ਭੱਜੀ ਜਾਂਦੀ ਗੇਟ ਖੋਲਣ, ਮੈਂ ਨਾ ਖੋਲੂੰਗੀ ਜਿਹੜੀ ਬੈਠੀ ਆ ਇੱਥੇ।
ਹੱਦ ਹੀ ਹੋਈ ਓ। ਦੱਸ ਜੇ ਮੈਂ ਗੇਟ ਖੋਲ ਦਿੰਦੀ ਜਾ ਕੇ ਤੇ ਮੈਂ ਦੱਸ ਉਹਨਾਂ ਕੋ ਕੀ ਫੜ ਲੈਣਾ ਸੀ ਜਾਂਦੇ ਆ ਭਲਾ। ਹੱਦ ਹੀ ਕਰਦੇ ਆ ਕਿਤੇ ਮੈਂ ਨਹੀਂ। ਚੱਲ ਤੁਸੀਂ ਖੋਲ ਲਓ, ਤੁਸੀਂ ਵੱਡੇ ਹੋ ਜਾਓ, ਖੋਲ।
ਉਹ ਹੀ ਆ ਗਏ। ਉੱਠ ਆਵਾਂ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਵੇ ਕਿੱਦਾਂ ਹੱਥ ਲਮਕਾਉਂਦੇ ਆ ਗਈ। ਗੇਟ ਤੇ ਆਉਂ ਖੋਲਣ ਦੌੜੀ ਸੀ ਜਿੱਦਾਂ ਉਹਨਾਂ ਕੋਲ ਜਾ ਕੇ ਨਾ ਲਿਫਾਫੇ ਫੜਨੇ ਇਹਨੇ। ਉਹ ਆ ਗਏ ਖਾਲੀ ਹੱਥ ਲਮਕਾਉਂਦੇ।
ਹੋਰ ਸੁਣਾਓ, ਪਿੰਡ ਠੀਕ ਠਾਕ ਹੀ ਸਾਰੇ?
ਹਾਂਜੀ, ਵਧੀਆ ਸਾਰੇ। ਤੁਸੀਂ ਸੁਣਾਓ ਮਾਸੀ ਜੀ, ਠੀਕ ਰਹਿੰਦੇ?
ਹਾਂ, ਠੀਕ ਆ ਮੈਂ ਵੀ।
ਠੀਕ ਆ। ਤੇ ਰੁਪਿੰਦਰ ਕਿੱਥੇ ਗਈ ਹੈ?
ਇੱਥੇ ਹੀ ਆ, ਆ ਜਾਂਦੀ ਆ।
ਲਵਲੀ?
ਉਹ ਜਰਾ ਕੁ ਗਿਆ ਸੀ ਬਾਹਰ ਨੂੰ।
ਅੱਛਾ ਅੱਛਾ, ਠੀਕ ਆ। ਆਹ ਕੀਤਾ ਹੀ ਫੋਨ ਅਸੀਂ, ਕਹਿਣ ਡੇ ਜਾਣਾ ਸੀ ਕਿਤੇ ਤੇ ਟਾਈਮ ਨਾਲ ਆ ਜਿਓ।
ਆਹੋ, ਦੱਸਿਆ ਸੀ ਉਹਨੇ, ਆਖਣ ਡਿਆ ਸੀ ਆਉਣਾ ਵਾ ਉਹਨਾਂ ਨੇ।
ਹਾਂਜੀ। ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਹਲੋ ਪਾਣੀ।
ਕੀ ਹਾਲ ਆ?
ਹਾਂਜੀ ਵਧੀਆ। ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ।
ਹਲੋ ਪਾਣੀ।
ਠੀਕ ਹੈ ਰੁਪਿੰਦਰ?
ਹਾਂਜੀ। ਹੋਰ ਸੁਣਾਓ, ਠੀਕ ਠਾਕ ਜੇ?
ਵਧੀਆ ਵਧੀਆ, ਤੂੰ ਸੁਣਾ, ਠੀਕ ਆ?
ਹਾਂਜੀ ਵਧੀਆ, ਠੀਕ ਆ। ਤੇ ਅਗਮ ਠੀਕ ਆ?
ਅਗਮ ਠੀਕ ਆ।
ਤੇ ਲੈ ਕੇ ਨਹੀਂ ਆਏ ਨਾਲ?
ਉਹਨੂੰ ਤਾਈ ਜੀ ਕੋਲ ਛੱਡ ਆਏ, ਡਿਆ ਸੀ ਖੇਡਣ ਤੇ ਤਾਈ ਕਹਿਣ ਡੇ ਸੀ ਕਿ ਚੱਲ ਤੇ ਜ਼ਿਆਦਾ ਟਾਈਮ ਲੱਗਣਾ ਵਾ ਤੇ ਫਿਰ ਦੱਸ ਦਿਓ ਮੈਨੂੰ, ਜੇ ਥੋੜਾ ਲੱਗੂਗਾ ਫਿਰ ਰਹਿਣ ਦੇ ਇੱਥੇ, ਕੋਈ ਗੱਲ ਨਹੀਂ।
ਅੱਛਾ। ਚੱਲ ਤੁਸੀਂ ਨਾਲ ਲੈ ਆਉਂਦੇ, ਮਾਸਾ ਜਿੰਨਾ ਤੇ ਹੈਗਾ ਕਿੱਦਾਂ ਰਹੂਗਾ ਕੱਲਾ।
ਮੈਂ ਕਿਹਾ ਚੱਲ ਬੱਸ 'ਚ ਕੀ ਧੱਕੇ ਦਿੰਦੇ ਰਹਿਣਾ ਉਹਨੂੰ ਵਿਚਾਰੇ ਨੂੰ, ਗਰਮੀ ਬੜੀ ਇੱਕ ਨਾਲੇ।
ਆਹੋ ਨਹੀਂ ਤੇ ਹੈ ਹੀ।
ਹਾਂ, ਕੋਈ ਗੱਲ ਨਹੀਂ, ਕਹਿੰਦੇ ਦੁੱਧ ਦੱਧ ਮੈਂ ਦੇ ਆਈ ਹਾਂ ਨਾ, ਮੈਂ ਕਿਹਾ ਚੱਲ ਪਿਆਲ ਦਿਓ, ਸੌ ਜਾਣਾ ਉਹਨੇ ਘੜੀ ਹੁਣ।
ਚੱਲ ਕੋਈ ਅੱਛਾ ਅੱਛਾ। ਚੱਲ ਕੋਈ ਗੱਲ ਨਹੀਂ।
ਚੱਲ ਜਾ ਉੱਠ, ਗੱਲਾਂ ਬਾਅਦ ਚ ਕਰ ਲਈ, ਜਾ ਕੇ ਚਾਹ ਬਣਾ ਲਾ ਘੁੱਟ।
ਕੋਈ ਗੱਲ ਨਹੀਂ, ਚਾਹ ਵੀ ਪੀ ਲਾਂਗੇ, ਬਹਿ ਜਾ, ਕੋਈ ਗੱਲ ਨਹੀਂ, ਗੱਲਾਂ ਬਾਤਾਂ ਕਰ।
ਨਹੀਂ, ਬਣਾ ਲਿਆਉਂਦੀ ਆ। ਬੱਸਾਂ 'ਚ ਆਏ ਤੁਸੀਂ, ਥੱਕ ਗਏ ਹੋਣੇ ਆ।
ਚਾਹ ਤੇ ਬਣਾਉਣੀ ਆ ਤੇ ਚਾਹ ਦੇ ਨਾਲ ਕੀ ਰੱਖਾਂ? ਜੇ ਇਹਨਾਂ ਨੂੰ ਮੈਂ ਸਵੇਰੇ ਆਖਿਆ ਸੀ ਨਾ ਤੇ ਇਹਨਾਂ ਨੇ ਵੀ ਕੰਨਾਂ ਕੇਸਲ ਕਰ ਛੱਡਿਆ ਵਾ ਵੀ ਜੋ ਤੁਹਾਨੂੰ ਕਿਹਾ ਵਾ ਕਿ ਪ੍ਰਾਹੁਣਿਆਂ ਨੇ ਆਉਣਾ ਵਾ ਤੇ ਤੁਸੀਂ ਕੁਛ ਨਾ ਕੁਛ ਨਾਲ ਲਿਆ ਹੀ ਦਿਓ। ਮੰਮੀ ਨੂੰ ਆਵਾਜ਼ ਮਾਰਦੀ ਆ ਭਲਾ। ਮੰਮੀ ਗੱਲ ਸੁਣਿਓ ਮਾੜੀ ਜੀ।
ਆ ਗਈ ਆ। ਨੀ ਹਾਂ ਦੱਸ, ਕੀ ਬਾਂਗਾ ਮਾਰੀ ਜਾਨੀ?
ਮੰਮੀ ਆਵਾਜ਼ਾਂ ਕੀ ਮਾਰਨੀਆਂ ਵਾ, ਮੈਂ ਤੁਹਾਨੂੰ ਇਹ ਪੁੱਛਣਾ ਸੀ ਵੀ ਚਾਹ ਦੇ ਨਾਲ ਕੀ ਰੱਖਾਂ, ਘਰ ਤੇ ਕੁਛ ਵੀ ਨਹੀਂ ਹੈਗਾ। ਆਹ ਵੇਖੋ ਬਸ ਇਹੋ ਹੀ ਭੁਜੀਆ ਜਿਹਾ ਹੀ ਆ ਕੱਲਾ, ਤੋਂ ਵੀ ਮਾਸਾ ਕੀ ਐਵੇਂ ਝੂਰ ਭੂਰ ਜਿਹਾ ਹੀ ਆ ਵਿੱਚ ਤੇ ਹੈ ਹੀ ਨਹੀਂ ਆ।
ਨੀ ਕਾਨਾ ਪਿਆਲਣੀ ਆ ਚਾਹ? ਫੋਕੀ ਚਾਹ ਨਾ ਉਹਨਾਂ ਦੇ ਗਾੜੀ ਰੱਖ। ਉਹ ਕਿੱਡਾ ਤੇਰੇ ਲਈ ਮੁਰੱਬਾ ਲੈ ਕੇ ਆਏ, ਖਾਲੀ ਹੱਥ ਆ ਗਏ ਲਮਕਾਉਂਦੇ। ਉਹਨਾਂ ਨੂੰ ਤੇ ਮਾਸਾ ਸ਼ਰਮ ਆਈ ਨੀ ਵੀ ਕੋਈ ਲੈ ਹੀ ਜਾਈਏ।
ਚੱਲ ਮੰਮੀ ਫਿਰ ਵੀ ਇੰਨੇ ਚਿਰ ਦੇ ਆਏ ਆ ਉਹ। ਮੈਂ ਤਾਂ ਸਵੇਰੇ ਇਹਨਾਂ ਨੂੰ ਵੀ ਆਖਿਆ ਸੀ ਤੇ ਇਹਨਾਂ ਨੇ ਵੀ ਬਸ ਧਿਆਨ ਹੀ ਨਹੀਂ ਦਿੱਤਾ।
ਉਹੋ ਹੀ ਤੇ ਤੈਨੂੰ ਮੈਂ ਕਹਿਣ ਡਈ ਆ ਵੀ ਇੰਨੇ ਚਿਰ ਹੀ ਆਏ ਆ, ਉਹਨਾਂ ਨੂੰ ਨਹੀਂ ਪਤਾ ਵੀ ਕੁਛ ਲੈ ਕੇ ਜਾਣਾ।
ਚਲੋ ਠੀਕ ਹੈ, ਬਹੁਤ ਹੀ ਲਾਗੇ ਮੈਂ ਲਿਆਉਣੀ ਆ ਚਾਹ, ਬਹਿ ਜਾਓ।
ਤੇ ਮੇਰੀ ਨਾਲੇ ਗੱਲ ਸੁਣ ਵੀ ਤੂੰ ਉਹਨਾਂ ਲਾਗੇ ਜਾ ਕੇ ਤੇ ਚੜ ਕੇ ਬਹਿ ਗਈ ਸੀ ਤੇ ਤੈਨੂੰ ਨਹੀਂ ਪਤਾ ਵੀ ਜਾ ਕੇ ਤੇ ਚਾਹ ਬਣਾਉਣਾ।
ਇਹਨਾਂ ਤੇ ਫੇਰ
ਮੈਂ ਸਵੇਰੇ ਕੀ ਕਿਹਾ ਸੀ ਤੈਨੂੰ?
ਚਲੋ ਕੋਈ ਗੱਲ ਨਹੀਂ, ਮੈਂ ਚਾਹ ਲਿਆਉਣੀ ਆ ਹੁਣ, ਹੁਣ ਨਹੀਂ ਬੈਠੀ।
ਜੇ ਨਹੀਂ ਅਸਰ ਹੋਇਆ ਨਾ ਤੇ ਮੈਨੂੰ ਦੱਸ ਦੇ ਇੱਥੇ ਹੀ।
ਚਲੋ ਮੈਂ ਚਾਹ ਤਾਂ ਬਣਾ ਕੇ ਲਿਆਵਾਂ, ਜਾਓ ਤੁਸੀਂ ਬਹਿ ਜਾਓ।
ਤੇ ਹੁਣ ਉੱਥੇ ਬਹਿਣੀ ਨਹੀਂ ਚਾਹੀਦੀ ਲਾਗੇ।
ਚਲੋ ਨਹੀਂ ਬਹਿਨੀ।
ਹੈਗੀ ਮੈਂ ਬਹਿਣ ਨੂੰ।
ਕੋਈ ਨਹੀਂ ਹਾਲ ਇਹਨਾਂ ਦਾ ਵੀ ਕਿਤੇ, ਇਹਨਾਂ ਨੇ ਵੀ ਮਰਜ਼ੀਆਂ ਨਾ ਆਪਣੀਆਂ ਹੀ ਕਰਨੀਆਂ ਹੁੰਦੀਆਂ ਵਾ। ਦੱਸ ਵੀਰ ਭਾਬੀ ਤੇ ਮੇਰੇ ਆਏ ਆ ਤੇ ਮੈਂ ਹੀ ਭਲਾ ਲਾਗੇ ਜਾ ਕੇ ਬਹਿਣਾ ਵਾ? ਤੁਸੀਂ ਹੁਣ ਦੱਸ ਲਾਗੇ ਚੜ ਕੇ ਤੇ ਬੈਠੇ ਰਹੋ, ਮੈਂ ਭਲਾ ਕੋਈ ਦੁੱਖ ਸੁੱਖ ਨਹੀਂ ਕਰਨਾ, ਕੋਈ ਗੱਲਬਾਤ ਨਹੀਂ ਕਰਨੀ ਭਲਾ? ਕੁਛ ਨਹੀਂ ਹਾਲ ਇਹਨਾਂ ਦਾ ਵੀ ਕਿਤੇ, ਇਹਨਾਂ ਮੈਨੂੰ ਲਾਗੇ ਕਿੱਥੇ ਬਹਿਣ ਦੇਣਾ ਵਾ। ਬੜੀ ਔਂਤਰੀ ਆ ਇਹ।
ਸੰਦੀਪ, ਵੇਖੋ ਨੀ ਸੱਸ ਸਾਲ ਕਿੰਨੀ ਤੇਜ਼ ਵਾ, ਉਹਨੂੰ ਲਾਗੇ ਨਹੀਂ ਬਹਿਣ ਦਿੱਤਾ।
ਹਾਂਜੀ ਹਾਂਜੀ, 2 ਮਿੰਟ ਨਹੀਂ ਕਿਤੇ ਬਹਿਣ ਦਿੱਤਾ, ਉਸੇ ਵੇਲੇ ਘਲਾਤਾ।
ਪਾਣੀ ਲੈ ਕੇ ਆਈਏ, ਉਸੇ ਵੇਲੇ ਕਹਿੰਦੀ ਚਾਹ ਬਣਾ। ਤੂੰ ਕਿਹਾ ਵੀ ਅਜੇ ਬਹਿਣ ਦੇ 2 ਮਿੰਟ, ਕੋਈ ਗੱਲ ਨਹੀਂ, ਚਾਹ ਬਾਅਦ ਚ ਪੀ ਲਾਂਗੇ।
ਮੂੰਹ ਵੇਖਿਆ, ਮੂੰਹ ਵੇਖਿਆ ਕਿੱਦਾਂ ਬਣਾਇਆ ਸੀ ਇਹਨੇ?
ਇਹ ਮੇਰੇ ਸਾਹ ਨਾ ਮਸ਼ੀਨ ਤੋਂ ਗੁੱਸੇ ਆ।
ਕੀ ਪਤਾ ਸਾਡੀ ਕੁੜੀ ਨਾਲ ਵੀ ਏਦਾਂ ਹੀ ਕਰਦੀ ਹੋਣੀ ਹੈ।
ਉਹ ਵੇਖਣ ਡਿਆ, ਲੱਗਣ ਡਿਆ ਪਤਾ ਕਿੱਦਾਂ ਕਰਦੀ ਉਹਦੇ ਨਾਲ, ਕੀ ਕਰਦੀ ਨੇ।
ਚਲੋ ਕੋਈ ਗੱਲ ਨਹੀਂ, ਮੈਂ ਗੱਲ ਕਰਦੀ ਹਾਂ ਉਹਦੇ ਨਾਲ।
ਉਹ ਪ੍ਰਾਹੁਣਾ ਵੇਖ ਲਾ ਅਜੇ ਤੱਕ ਨਹੀਂ ਆਇਆ। ਹਜੇ ਫੋਨ ਵੀ ਕੀਤਾ ਲਵਲੀ ਨੂੰ ਮੈਂ, ਕਹਿਣਾ ਵੀ ਇੱਥੇ ਰਵੀਂ ਘਰ ਆਉਣ ਲੱਗੇ ਆ, ਤੇ ਅਜੇ ਤੱਕ ਨਹੀਂ ਆਏ।
ਹਾਂਜੀ ਹਾਂਜੀ, ਕੀ ਪਤਾ ਉਹਨੂੰ ਵੀ ਪਹਿਲਾਂ ਘਲਾਤਾ ਨਾ ਕਿ ਚੱਲ ਜਾ ਇੱਥੋਂ।
ਮਾਂ ਨੇ ਭੇਜਿਆ ਹੋਣਾ ਸੱਸ ਦੀ ਨੇ, ਵੇਖ ਲਈ ਭਾਈ।
ਬਹੁਤ ਤੇਜ਼ ਵਾ ਸੱਸ, ਐਵੇਂ ਨੀ ਵਿਚਾਰੀ ਉਹ ਰੋਂਦੀ ਉਹ।
ਕਿਤੇ ਨਹੀਂ ਜਾਣਾ ਵੇਖ ਲਈ, ਇਹਨਾਂ ਜਾਣਾ ਕਿਤੇ ਨਹੀਂ। ਹਣ ਝੂਠ ਹੀ ਮਾਰਿਆ 12-1 ਵਜੇ ਜਾਣਾ।
ਹਾਂਜੀ,
ਲੱਗਣ ਡਿਆ ਕਿ ਇਹਨੇ ਕੱਪੜਾ ਲੀੜਾ ਪਾਇਆ, ਘਰੇ ਬੈਠੇ ਸਾਰੇ।
ਮੈਂ ਤੁਹਾਨੂੰ ਉਦੋਂ ਹੀ ਕਿਹਾ ਸੀ ਨਾ, ਇਹਨਾਂ ਨੇ ਕਿਤੇ ਵੀ ਨਹੀਂ ਜਾਣਾ ਹੈਗਾ, ਜਾਣ ਕੇ ਡੇ ਕਰਨੇ।
ਤੂੰ ਨਾ ਇਹਨਾਂ ਜਾ ਕੇ ਮਸ਼ੀਨ ਦੀ ਗੱਲ ਕਰ ਵੀ ਆਪਾਂ ਕਿੱਥੋਂ ਦੇਣੀ ਆ, ਅਸੀਂ ਤਾਂ ਮਾਤਰ ਹੈਗੇ ਆ।
ਕੋਈ ਗੱਲ ਨਹੀਂ, ਮੈਂ ਜਾਂਦੀ ਹਾਂ ਕਰਕੇ ਆਉਂਦੀ।
ਆਰਾਮ ਨਾਲ ਗੱਲ ਕਰੀ, ਕੋਈ ਬੋਲੂਗੀ ਨਾ ਤੂੰ ਬੋਲੀ ਨਾ ਅੱਗੇ, ਠੀਕ ਆ।
ਹਾਂਜੀ ਹਾਂਜੀ
ਅਸੀਂ ਵੀ ਨਾ ਇਹਨਾਂ ਦਾ ਘਰ ਬਾਹਰ ਹੀ ਵੇਖ ਲਿਆ, ਇਹਨਾਂ ਦੀ ਕਰਤੂਤਾਂ ਤੇ ਵੇਖੀਆਂ ਨੀ ਕੀ ਕਰਦੇ ਫਿਰਦੇ ਆ।
ਹਾਂਜੀ, ਸੱਸ ਤੇ ਜ਼ਿਆਦਾ ਚਲਾਕ ਵਾ ਨਾ,
ਉਹ ਮੁੰਡਾ ਵੀ ਉਹ ਹਾਲ ਹੀ ਆ, ਫੋਨ ਕੀਤਾ ਹੀ ਆ ਤੇਰੇ ਸਾਹਮਣੇ, ਹਜੇ ਤੱਕ ਨਹੀਂ ਆਇਆ।
ਮੁੰਡੇ ਨੂੰ ਵੀ ਉਹ ਸਿਖਾਉਂਦੀ ਹੋਣੀ ਆ, ਉਦਾਂ ਦਾ ਮੁੰਡਾ ਵੇਖਣ ਨੂੰ ਤੇ ਚੰਗਾ ਹੀ ਲੱਗਦਾ ਵਾ।
ਉਹ ਚੰਗਾ ਸ਼ਕਲਾਂ ਹੀ ਚੰਗੀਆਂ ਵਾ, ਕਰਤੂਤਾਂ ਉਹੋ ਜਿਹੀਆਂ ਇਹਨਾਂ ਦੀਆਂ।
ਚਲੋ ਕੋਈ ਗੱਲ ਨਹੀਂ।
ਉਹ ਵੀ ਨਾਲ ਹੋ ਕੇ ਮੰਗਣ ਡਿਆ ਨਾ ਮਸ਼ੀਨ, ਹੋਰ ਕੌਣ ਮੰਗਣ ਡਿਆ?
ਹਾਂਜੀ, ਪਰ ਜਿੱਦਾਂ ਜਿੱਦਾਂ ਉਹ ਕਹਿੰਦੀ ਨਾ ਉਦਾਂ ਹੀ ਉਹ ਕਰਦਾ ਵਾ।
ਇਹ ਮੁੰਡਾ ਸਮਝਾ ਨਹੀਂ ਸਕਦਾ ਆਪਣੀ ਮਾਂ ਨੂੰ? ਮੁੰਡਾ ਆਪਣੀ ਮਾਂ ਨੂੰ ਸਮਝਾ ਵੀ ਸਕਦਾ ਵਾ, ਮੰਮੀ ਉਹ ਕਿੱਥੋਂ ਦੇਣਗੇ, ਉਹਨੇ ਵੀ ਸਾਡਾ ਘਰ ਬਾਹਰ ਵੇਖਿਆ ਹੀ ਆ,
ਹਾਂ ਚਲੋ ਕੋਈ ਗੱਲ ਨਹੀਂ।
ਉੱਥੋਂ ਆਇਆ ਵਾ, ਉੱਥੇ ਜਾਂਦਾ ਰਿਹਾ ਉਹ, ਹਨਾ।
ਹਾਂਜੀ,
ਚੱਲ ਪਰਦੇ ਨਾਲ ਜਾ ਗੱਲ ਕਰਨ, ਕੀ ਕਹਿੰਦੀ ਭਲਾ।
ਆ ਜਾਂਦੀ ਹਾਂ ਮੈਂ। ਠੀਕ ਹੈ, ਠੀਕ।
ਠੀਕ ਹੈ, ਜ਼ਿਆਦਾ ਬੋਲੀ ਨਾ, ਮੈਂ ਇੱਥੇ ਬੈਠਾ। ਠੀਕ ਹੈ। ਗਈ ਤਾਂ ਹੈਗੀ ਆ ਸੰਦੀਪ, ਪਤਾ ਨੀ ਹੁਣ ਕਿੱਦਾਂ ਬੋਲਦੀ ਆ। ਚੱਲ ਇਹ ਆ ਵੀ ਸਹੀ ਬੋਲੇ, ਕਿਤੇ ਲੜ ਨਾ ਪਵੇ, ਹੈ ਏਦਾਂ ਦੀ।
ਇੱਥੇ ਓਦਾਂ ਮਾਤਾ ਰੱਖਦੀ ਹੁੰਦੀ ਆ ਸਮਾਨ, ਜੇ ਤੇ ਲੱਭ ਜੇ ਕੁਛ ਤੇ ਚਾਹ ਨਾ ਰੱਖ ਹੀ ਦੇਵਾਂ। ਹਾਏ ਹਾਏ, ਫਿਰ ਵੀ ਭਰਾ ਭਰਜਾਈ ਆਏ ਆ, ਕੀ ਵਿਚਾਰੇ ਸੋਚਣਗੇ ਕਿ ਭੈਣ ਦੇ ਪਿੰਡੋਂ ਏਦਾਂ ਹੀ ਚਲ ਗਏ ਆ। ਇੱਥੇ ਤਾਂ ਕੁਛ ਹੈ ਨਹੀਂ ਆ। ਕਈ ਵਾਰ ਰੱਖਿਆ ਤਾਂ ਹੁੰਦਾ ਵਾ, ਇਹਨੇ ਚੋਰੀ ਲਿਆ ਕੇ, ਹੁਣ ਪਤਾ ਨਹੀਂ ਆ। ਆਹ ਪਿਆ ਡੱਬਾ ਇੱਕ ਖਨ ਮਟਰ ਵਾ, ਇਹੋ ਹੀ ਰੱਖ ਦਿੰਨੀ ਆ। ਹੁਣ ਬੋਲਣਾ ਤੇ ਇਹਨੇ ਹੈ ਹੀ ਆ, ਮੈਨੂੰ ਪਤਾ ਵੀ ਗੱਲ ਕਰਨ ਨੂੰ ਤੇ ਰਹਿਣਾ ਨਹੀਂ ਆ, ਤੇ ਦੁਬਾਰੇ 2 ਮਿੰਟ ਹੋ ਜਾਊਗੀ, ਫਿਰ ਕੀ ਆ। ਹੁਣ ਚਾਹ ਦੇ ਵਿਚਾਰਿਆਂ ਨੂੰ ਪਿਆਲਾਂ ਕਾਹੇ ਦੇ ਨਾਲ, ਹੁਣ ਏਦਾਂ ਥੋੜਾ ਘਲਾ ਦੇਣੇ ਆ। ਚੱਲ ਇਹੋ ਰੱਖ ਦਿੰਨੀ ਆ।